ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਵਧੀਆ ਹੋਗੇ। ਆਪਣੀ ਆਪਾਂ ਦੂਜੀ ਕਣਕ ਨੂੰ ਵੀ ਪਾਣੀ ਲਾਉਣ ਲੱਗੇ ਸੀ ਠੇਕੇ ਵਾਲੇ ਵਾਣ 'ਚ। ਉਹ ਮੋਟਰ ਖੜ ਗਈ ਥੋੜੀ ਜੀ, ਦਿਖਾਉਣੇ ਤੁਹਾਨੂੰ ਜਾ ਕੇ। ਮਿਸਤਰੀ ਬੁਲਾਇਆ ਹੁੰਦਾ, ਜੋੜ ਜੋੜ ਆਪਾਂ ਲਾਤੇ ਸੀਗੇ। ਜੋੜ ਜੋੜ ਸਹੀ ਲੱਗਦੀ ਮੈਂ ਦੇਖ, ਓਕੇ ਨੇ ਦੇਖ।
ਗਰਮ ਤਾਂ ਉਹਦੇ ਕਰਕੇ ਹੁੰਦੀ।
ਜੋੜ ਤਾਂ ਸਹੀ ਲੱਗੇ ਹੋਏ ਨੇ ਆਪਣੇ। ਇੱਕ ਉੱਥੇ ਵੀ ਸੀਗਾ ਗਾਹਾਂ। ਜੋੜ ਤਾਂ ਆਪਾਂ ਲਾਤੇ ਸੀ ਬਈ, ਇਹਦਾ ਓਕੇ ਨੇ। ਉਹ ਗਾਹਾਂ ਬਈ, ਗਾਹਾਂ ਉਹ ਸੀ, ਉਹ ਇੱਟ ਤੇ ਪਿਆ ਜਿਹੜਾ। ਜੋੜ ਜੋੜ ਤਾਂ ਆਪਾਂ ਨੇ ਸਹੀ ਲਾਤੇ ਸੀ। ਕਿਹੜਾ ਟਰਾਈ ਮਾਰ ਲਾ ਆਪਦੀ ਵੀ ਓਕੇ ਨੇਗੇ।
ਓਕੇ ਨੇ, ਓਕੇ।
ਓਕੇ ਨਾ, ਐ ਤਾਂ ਆਪਾਂ ਮਾੜੇ ਮੋਟੇ ਮਿਸਤਰੀ ਬਣ ਗਏ। ਦਿਖਾਉਣੇ ਆ ਬਈ ਤੁਹਾਨੂੰ ਚਲਾ ਕੇ ਮੋਟਰ ਆਪਣੀ ਖੜ ਗਈ। ਮੋਟਰ ਚੱਲਦੀ ਚੱਲਦੀ ਬੰਬੀ ਬੰਬੀ ਖੜ ਗਈ ਆਪਣੀ ਚੱਲਦੀ ਚੱਲਦੀ। ਸੁੱਚ ਲਾਉਣੀ ਬਹੁਤ ਔਖੀ ਆ ਟਰਾਂਸਫਾਰਮਰ ਦੀ। ਦੇਖੋ ਬਈ, ਦੋ ਜਣੇ ਲਾਉਂਦੇ ਨੇ, ਨੀਵੇਂ ਜਿਹੇ ਖੜ ਕੇ ਆ ਦੇਖੋ। ਚਲੋ ਤੁਹਾਨੂੰ ਦਿਖਾਉਣੇ ਆ ਹੁਣ, ਮੈਂ ਹੈਲਪ ਕਰਾਉਂਦਾ ਵੀ ਮਾੜੀ ਮੁੰਡੇ ਦੀ। ਆਉਣੇ ਆ ਮਿੱਤਰੋ ਮੋਟਰ ਆਪਣੀ। ਬਈ ਇਹ ਚ ਕਰੰਟ ਕਾਹਤੋਂ ਨਹੀਂ ਆਉਂਦਾ ਯਾਰ?
ਦੇਖਦੇ ਹਾਂ, ਇਨਵਰਟਰ ਡਰ ਗਿਆ।
ਫਿਰ ਉਹ ਤਾਂ ਓਕੇ ਨੇਗੇ, ਚੈੱਕ ਕਰ ਲਿਆ ਸਾਰਾ ਕੁਛ ਮੈਂ ਕਰਾ ਤਾਂ।
ਆਟੋਮੈਟਿਕ ਦਾ ਕਰਕੇ
ਸਿੱਧੀ ਚਲਾ ਕੇ ਦੇਖ ਲੈ।
ਪੈਰ ਚੈੱਕ ਕਰਨ ਦੇ, ਕਿਤੇ ਹੋਰ ਗੜਬੜ ਕਰਤੀ। ਸਤਾਈ ਇਕੱਤੀ, ਸਤਾਈ ਇਕੱਤੀ, ਇਕੱਤੀ।
ਚੱਲ ਪਿਆ ਓਏ, ਚੱਕ ਲੈ, ਚੱਕ ਲੈ, ਚੱਕ ਲੈ ਪਾਣੀ ਚੱਕ ਲੈ। ਬਣ ਗਈ ਗੱਲ ਓਕੇ। ਆਪਾਂ ਸਕੂਲ 'ਚ ਜਾ ਰਹੇ ਹਾਂ ਬਈ, ਆਪਣੇ ਸਕੂਲ 'ਚ ਪ੍ਰੋਗਰਾਮ ਆ ਥੋੜਾ ਜਿਹਾ ਬੱਚਿਆਂ ਦਾ, ਉੱਥੇ ਸਨਮਾਨ ਕਰਨ ਵਾਸਤੇ ਲੀਡਰ ਸਨਮਾਨ ਆ ਰਹੇ ਨੇ। ਚਾਚਾ ਦੱਸੋ ਕੌਣ ਆ ਰਹੇ ਨੇ?
ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਅੱਕਾਵਾਲੀਆ ਪਹੁੰਚ ਰਹੇ ਨੇਗੇ।
ਠੀਕ ਹੈ ਜੀ, ਤੁਹਾਨੂੰ ਮਿਲਾਉਣੇ ਉਹਨਾਂ ਨੂੰ ਵੀ ਤੇ ਆਪਾਂ ਬੱਚਿਆਂ ਦਾ ਪ੍ਰੋਗਰਾਮ ਵੀ ਦਿਖਾਵਾਂਗੇ ਤੁਹਾਨੂੰ। ਠੀਕ ਹੈ ਬਿੰਦੀ?
ਹਾਂ ਬਈ ਹਾਂ, ਜਾ ਰਹੇ ਹਾਂ।
ਆ ਗਏ ਸੀ ਬਈ ਆਪਣੇ ਨਾਲ ਐਮ ਐਲ ਏ ਦੇ ਪੀ ਏ ਵੀ ਨੇ ਨਾਲ ਹੀ, ਤੇ ਚੱਲ ਪਏ ਸਕੂਲ 'ਚ ਮਿੱਤਰੋ, ਦਿਖਾਉਣੇ ਅੱਗੇ ਜਾ ਕੇ। ਲਓ ਵੀ ਸਕੂਲ 'ਚ ਪਹੁੰਚ ਗਏ ਸੀ ਫਿਰ, ਤੇ ਅੱਗੇ ਬਹੁਤ ਵਧੀਆ ਪ੍ਰੋਗਰਾਮ ਕਰਿਆ ਸੀਗਾ ਸਕੂਲ ਵਾਲਿਆਂ ਨੇ, ਪ੍ਰਿੰਸੀਪਲ ਨੇ। ਬਹੁਤ ਵਧੀਆ ਸਕੂਲ ਬਣਾਇਆ ਹੋਇਆ ਹੈਗਾ, ਸਾਰੇ ਫੁੱਲ ਫੁੱਲ ਵਧੀਆ ਲੱਗੇ ਹੋਏ ਨੇਗੇ, ਤੇ ਸਨਮਾਨ ਕਰਕੇ ਆਪਣੇ ਲੀਡਰ ਸਾਹਿਬਾਨਾਂ ਦਾ, ਤੇ
ਤੇ ਹੋਰ ਐਕਟੀਵਿਟੀਜ਼ ਵੀ ਨੇ ਸਾਡੀਆਂ।
ਕੁਝ ਬੱਚੇ ਨਵੋਦਿਆ 'ਚ ਗਏ ਨੇਗੇ, ਉਹਨਾਂ ਬਾਰੇ ਦੱਸਿਆ ਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਆਪਣੇ ਸਕੂਲ ਦੇ ਬੱਚਿਆਂ ਦੀ ਵੀ ਵਧੀਆ ਤਰੱਕੀ ਕਰ ਰਹੇ ਨੇ। ਆਹ ਫੁੱਲ ਫਾਲ ਨੇ ਵਧੀਆ ਲੱਗੇ ਹੋਏ ਬਈ ਸਕੂਲ ਦੇ ਵਿੱਚ। ਤੇ ਵਧੀਆ ਪ੍ਰੋਗਰਾਮ ਸੀਗਾ ਅਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਵਾਈ ਸੀਗੀ ਅਤੇ ਆਹ ਬੱਚੇ ਨੇ ਭੰਗੜੇ ਦਾ ਪਰਫੋਰਮੈਂਸ ਕੀਤਾ, ਬਹੁਤ ਵਧੀਆ ਸੀਗਾ। ਇੰਨੀ ਛੋਟੀ ਉਮਰ ਵਿੱਚ ਵਧੀਆ ਸਾਰਿਆਂ ਸਾਹਮਣੇ ਵਿਚਰਨਾ ਬਹੁਤ ਔਖਾ ਹੁੰਦਾ ਹੈਗਾ ਅਤੇ ਸਾਰੇ ਆਡੀਅੰਸ ਬੈਠੀ ਦੇਖ ਰਹੀ ਸੀਗੀ। ਆਪਣੇ ਪਿੰਡ ਦੇ ਸਾਰੇ ਸਾਰੇ ਲੋਕ ਉਹਨਾਂ ਨੂੰ ਦੇਖ ਰਹੇ ਸੀ। ਪਿੰਡ ਦੇ ਵਿੱਚ ਮਾਤਾ ਪਿਤਾ ਸੀ ਬੱਚਿਆਂ ਦੇ। ਇੰਨੇ ਨਾਲ ਬੱਚਿਆਂ ਦਾ ਹੌਸਲਾ ਵੱਧ ਜਾਂਦਾ ਹੈਗਾ। ਇਹ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਸੀਗਾ, ਵਧੀਆ ਪ੍ਰੋਗਰਾਮ ਕਰਿਆ ਹੋਇਆ ਸੀ, ਵਧੀਆ ਤਿਆਰੀ ਕਰਵਾਈ ਹੋਈ ਸੀ। ਇਹ ਛੋਟੀ ਛੋਟੀਆਂ ਲੜਕੀਆਂ ਦਾ ਪ੍ਰੋਗਰਾਮ ਸੀਗਾ ਵਧੀਆ। ਇਹੋ ਜਿਹੇ ਪ੍ਰੋਗਰਾਮ ਸਾਰੇ ਸਕੂਲਾਂ 'ਚ ਹੋਣੇ ਚਾਹੀਦੇ ਨੇਗੇ, ਬਹੁਤ ਵਧੀਆ। ਇਹ ਤੋਂ ਬਾਅਦ ਆਮ ਆਦਮੀ ਦੇ ਵਰਕਰ ਸਰਦਾਰ ਚਰਨਜੀਤ ਸਿੰਘ ਅੱਕਾਵਾਲੀ ਨੇ ਬੱਚਿਆਂ ਨੂੰ ਹੌਸਲਾ ਦਿੱਤਾ, ਉਹਨਾਂ ਨੂੰ ਸਿੱਖਿਆ ਲਈ ਪ੍ਰੇਰਿਤ ਕੀਤਾ। ਵਧੀਆ ਪ੍ਰੋਗਰਾਮ ਦੇਖ ਕੇ ਉਹਨਾਂ ਨੇ ਸਾਰੇ ਸਟਾਫ ਦਾ ਵੀ ਧੰਨਵਾਦ ਕੀਤਾ ਅਤੇ ਅੱਗੇ ਵਧਣ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ।
ਓਕੇ ਮਿੱਤਰੋ, ਚਲੋ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੁਸੀਂ ਸਕੂਲ ਵਾਲਾ ਪ੍ਰੋਗਰਾਮ ਦੇਖਿਆ ਹੋਊ ਮਿੱਤਰੋ, ਕਿਵੇਂ ਲੱਗਿਆ ਫਿਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਓਕੇ।